Police commissioner Amritsar Shri Gurpreet Singh Bhullar, ਉਹਨਾਂ ਦੀਆਂ ਹਦਾਇਤਾਂ ਦੇ ਹੇਠਾਂ ਅਤੇ ਹਰਪ੍ਰੀਤ ਸਿੰਘ ਮੰਡੇਰ DCP investigation ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅੰਦਰ ACP investigation ਅਤੇ ਰਜੇਸ਼ ਕੁਮਾਰ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
CIA staff 2 incharge ਨੇ ਇੱਕ ਕੇਸ ਕਰੈਕ ਕੀਤਾ, ਜਿਹਦੇ ਵਿੱਚ SI Balwinder Singh, ਜਿਹੜੇ ਕਿ CIA staff 2 ਦੇ ਨੇ, ਨਾਕਾ ਨਾਰਾਇਣਗੜ੍ਹ ਚੌਂਕ ਵਿੱਚ ਲਗਾਇਆ ਹੋਇਆ ਸੀ, ਜਦੋਂ ਇੱਕ ਸਵਿਫਟ ਕਾਰ ਦੇ ਵਿੱਚ ਕੋਲੋਂ, ਇਸ ਸਵਿਫਟ ਕਾਰ ਦੇ ਵਿੱਚੋਂ PB 02 DP 3819 ਤੋਂ ਇੱਕ ਜਸਪਾਲ ਸਿੰਘ ਉਰਫ ਪ੍ਰਿੰਸ ਮੋਟਾ, ਪੁੱਤਰ ਰਣਜੀਤ ਸਿੰਘ, ਵਾਸੀ ਗਲੀ ਨੰਬਰ 2 ਨੂੰ ਕਾਬੂ ਕੀਤਾ ਗਿਆ, ਜਿਸ ਕੋਲੋਂ 200 ਗ੍ਰਾਮ ਹੀਰੋਇਨ, ਇੱਕ ਪਿਸਟਲ, ਤਿੰਨ ਜਿੰਦਾ ਰੌਂਦ 32 ਬੋਰ ਅਤੇ 30,500 ਡਰੱਗ ਮਨੀ ਬਰਾਮਦ ਹੋਈ। ਫਿਰ ਇਸ ਤੋਂ ਪੁੱਛਗਿੱਛ 'ਤੇ ਇੱਕ ਪਿਸਟਲ ਹੋਰ ਜਿਹੜਾ ਇਹਦੇ ਘਰੋਂ ਬਰਾਮਦ ਹੋਇਆ 32 ਬੋਰ ਦਾ, ਜਿਹੜਾ ਕਿ ਯੂਪੀ ਮੇਡ ਨੇ। ਇਸ ਤੋਂ ਬਾਅਦ ਇਹਨਾਂ 'ਤੇ ਇਹਦੇ ਅੰਤਰਗਤ 17/2/2024 ਨੂੰ 21 B 6185 NDPS ਦਾ ਇੱਕ ਪਰਚਾ ਦਰਜ ਇਹਨਾਂ ਦੇ ਖਿਲਾਫ ਕੀਤਾ ਗਿਆ।
ਸਰ, ਇਹਦੀ ਉਮਰ, ਕੋਈ ਬੈਕਗ੍ਰਾਉਂਡ, ਫਾਰਵਰਡ ਲਿੰਕ, ਕੋਈ ਕਿਹਨੂੰ ਦੇ ਚਲਾ ਸੀ ਹੈਰੋਇਨ?
ਇਹ ਇੱਕ ਲੱਖਾ ਨਾਂ ਦਾ ਮੁੰਡਾ ਹੈਗਾ ਨਾਰਾਇਣਗੜ੍ਹ ਦਾ ਹੀ ਹੈ, ਉਹਦੇ ਤੋਂ ਇਹਨੇ ਲਿਆ ਸੀਗਾ ਪਿਸਟਲ ਤੇ ਇਹਦੇ ਬੈਕਵਰਡ ਲਿੰਕੇਜਸ ਤੇ ਫਾਰਵਰਡ 'ਤੇ ਕੰਮ ਕਰ ਰਹੇ ਹਾਂ ਜੀ। ਇੱਕ ਬੰਦਾ ਹੋਰ ਬਟਾਲੇ ਦਾ ਵਿੱਚ ਨਾਮਜ਼ਦ ਹੋਏਗਾ ਬਾਅਦ ਦੇ ਵਿੱਚ ਜੀ।
ਇਸ ਤੋਂ ਪਹਿਲੇ ਵੀ ਸਰ ਇਹਦੇ ਕੋਈ ਪਰਚੇ ਹੈਗੇ NDPS ਜਾਂ?
ਇੱਕ ਪਰਚਾ ਹੈਗਾ ਜੀ NDPS ਦਾ ਇਹਦਾ ਤੇ 4 ਨੰਬਰ ਮੁਕੱਦਮਾ ਹੈਗਾ ਜੀ 10/1/2020 ਦਾ, 21 6185 NDPS ਦਾ, ਜਿਹਦੇ ਵਿੱਚ ਇਹਦੇ ਕੋਲੋਂ 20 ਗ੍ਰਾਮ ਹੀਰੋਇਨ ਬਰਾਮਦ ਹੋਈ ਸੀ।
ਸਰ, ਇਹਦਾ ਨਾਮ ਤੇ ਰਿਮਾਂਡ ਤੇ ਕਿੰਨਾ ਕਿੰਨਾ ਮਿਲਿਆ ਜੀ?
2 ਦਿਨ ਦਾ ਰਿਮਾਂਡ ਮਿਲਿਆ ਸੀ ਜੀ, ਇਹਨੇ ਕੱਲ੍ਹ ਪੇਸ਼ ਕਰਾਵਾਂਗੇ ਜੀ ਇਹਨਾਂ ਨੂੰ।
ਉਮਰ ਕਿੰਨੀ?
ਤੇ ਸਰ, ਕਿੰਨੇ ਟਾਈਮ ਤੋਂ ਸਰ ਇਹ ਕੰਮ ਕਰਦਾ?
23 ਸਾਲ ਉਮਰ ਹੈ ਜੀ ਇਹਦੀ।
ਸਰ, ਡਰੱਗ ਮਨੀ ਕਿੰਨੀ ਮਿਲੀ ਹੈ?
30,500 ਰੁਪਏ।
ਸਰ, ਵੈਪਨ ਕਿੱਥੋਂ ਇਹਨਾਂ ਨੇ ਅਰੇਂਜ ਕੀਤਾ ਜਾਂ ਕੀ?
ਇਹ ਯੂਪੀ ਮੇਡ ਵੈਪਨ ਹੈ ਜੀ, ਉੱਥੋਂ ਇਹਨੇ ਲਿਆਇਆ ਸੀਗਾ ਖਰੀਦ ਕੇ, 45,000 ਦਾ ਵੈਪਨ ਹੈ ਜੀ।
ਤੇ ਸਰ, ਕਿੰਨੇ ਟਾਈਮ ਤੋਂ ਨਜਾਇਜ਼ ਧੰਦਾ ਕਰਦਾ ਸੀਗਾ ਤੇ ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀ?
ਇਹਦੇ ਪਹਿਲਾ ਪਰਚਾ ਇਹਦੇ 'ਤੇ 2020 ਦਾ ਦਰਜ ਹੈ ਜੀ। 23 ਸਾਲ ਇਹਦੀ ਉਮਰ ਹੈ, ਉਦੋਂ ਤੋਂ ਹੀ ਕਰਦਾ ਆ ਰਿਹਾ ਜੀ।
ਤੇ ਸਰ, ਨਸ਼ਾ ਸਰ ਕਿੱਥੋਂ ਲੈ ਕੇ ਆਉਂਦਾ ਸੀਗਾ ਸਰ?
ਇਹ ਇਹਨਾਂ ਨੇ ਦੱਸਿਆ ਕਿ ਆ ਲੱਖੇ ਨਾਂ ਦਾ ਇੱਕ ਵਿਅਕਤੀ ਹੈਗਾ ਨਾਰਾਇਣਗੜ੍ਹ ਦਾ ਹੀ, ਉਹਦੇ ਕੋਲ ਲੈਂਦਾ ਜੀ।
ਸਰ, ਲੱਗਦਾ ਡਰੋਨ ਜ਼ਰੀਏ ਜਿਸ ਤਰੀਕੇ ਨਾਲ ਹੈਰੋਇਨ ਆਉਂਦੀ ਹੈ, ਉਸ ਦੇ ਨਾਲ ਵੀ ਸੰਪਰਕ ਹੋ ਸਕਦਾ ਹੈ?
ਹੋ ਸਕਦਾ ਜੀ, ਇਹਦੀ ਪੁੱਛਗਿੱਛ ਅਸੀਂ ਕਰ ਰਹੇ ਹਾਂ ਜੀ, ਡਿਟੇਲ ਦੇ ਵਿੱਚ ਜੋ ਆਏਗਾ ਤੁਹਾਨੂੰ ਦੱਸ ਦਾਂਗੇ।
ਸਰ, ਜਿਹੜੀ ਕਾਰ ਹੈਗੀ ਹੈ, ਆਪਣੀ ਹੈ ਜੀ?
ਸਵਿਫਟ ਕਾਰ ਹੈ ਜੀ ਆਪਣੀ ਹੈ ਜੀ।
ਆਪਣੀ ਹੈ ਜੀ ਇਹ?
ਹਾਂਜੀ ਹਾਂ।
ਸਰ, ਵੈਪਨ ਤੋਂ ਕਦੀ ਇਹਨੇ ਕੋਈ ਉਹ ਜਿਹਾ ਇਸਤੇਮਾਲ ਕੀਤੇ ਹੈ ਜੀ ਵੈਪਨ ਤੇ ਜਾਂ ਫਿਰ?
ਨਹੀਂ ਕਿ ਇਹ ਹਲੇ ਗੱਲ ਨਹੀਂ ਸਾਹਮਣੇ ਆਈ ਕੋਈ ਵਾਰਦਾਤ ਕੀਤੀ ਹੋਵੇ ਵੈਪਨ ਨਾਲ, ਪਰ ਇਹਦੇ ਕੋਲੋਂ ਬਰਾਮਦ ਦੋ ਵੈਪਨ ਹੋਏ।
ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਕੋਲੋਂ ਹਥਿਆਰ ਔਰ ਡਰੱਗ ਮਨੀ ਦੇ ਨਾਲ ਨਾਲ ਹੈਰੋਇਨ ਵੀ ਬਰਾਮਦ ਹੋਈ ਹੈ। ਗੱਲ ਕਰਨੇ ਹਾਂ ADCP ਡਾਕਟਰ ਨਵਜੋਤ ਸਿੰਘ ਨਾਲ। ਡਾਕਟਰ ਨਵਜੋਤ ਜੀ, ਕੀ ਮਾਮਲਾ ਹੈ, ਕਿਸ ਤਰ੍ਹਾਂ ਸਾਰਾ ਕੁਝ ਸਾਹਮਣੇ ਆਇਆ ਹੈ?
ਇਹ ਸਾਡੇ ਨਾਰਾਇਣਗੜ੍ਹ ਚੌਂਕ ਛੇਹਰਟੇ ਦੇ ਵਿੱਚ ਐਸਆਈ ਬਲਵਿੰਦਰ ਸਿੰਘ, ਜਿਹੜੇ CIS 2 ਦੇ ਵਿੱਚ ਤੈਨਾਤ ਨੇ, ਉਹਨਾਂ ਨੇ ਨਾਕਾ ਲਗਾਇਆ ਹੋਇਆ ਸੀ, ਜਿੱਥੋਂ ਕਿ ਇੱਕ ਸਵਿਫਟ ਕਾਰ ਦੇ ਵਿੱਚੋਂ ਇੱਕ ਜਸਪਾਲ ਸਿੰਘ ਨਾਂ ਦਾ ਨੌਜਵਾਨ, ਜਿਸ ਦਾ ਨਾਮ ਪ੍ਰਿੰਸ ਮੋਟਾ ਵੀ ਹੈ, ਉਹਦੇ ਕੋਲੋਂ 200 ਗ੍ਰਾਮ ਹੈਰੋਇਨ, ਇੱਕ 32 ਬੋਰ ਦਾ ਪਿਸਟਲ, ਤਿੰਨ ਜਿੰਦਾ ਰੌਂਦ 32 ਬੋਰ, 30,500 ਰੁਪਏ ਡਰੱਗ ਮਨੀ ਉਦੋਂ ਕੋਲੋਂ ਬਰਾਮਦ ਹੋਈ ਸੀਗੀ।
ਕੋਈ ਹੋਰ ਵੀ ਇਸ ਤੋਂ ਬਾਅਦ ਜਦੋਂ
ਹਾਂਜੀ, ਇਹਦੇ ਤੇ ਘਰੋਂ ਵੀ ਇੱਕ ਪਿਸਟਲ ਫਿਰ ਬਾਅਦ 'ਚ 32 ਬੋਰ ਦਾ ਬਰਾਮਦ ਕੀਤਾ ਗਿਆ ਜੀ।
ਇਹਦੇ ਬੈਕਵਰਡ ਫਾਰਵਰਡ ਲਿੰਕ ਕੋਈ ਹੋਰ?
ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ ਜੀ, ਰਿਮਾਂਡ ਲਿਆ ਹੋਇਆ, ਕੱਲ੍ਹ ਤੱਕ ਤਾਂ ਰਿਮਾਂਡ ਹੈ। ਅਸੀਂ ਉਹਦੇ ਤੇ ਕੰਮ ਕਰ ਰਹੇ ਹਾਂ ਕਿ ਬੈਕਵਰਡ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਇਹਨੇ ਡਿਲੀਵਰ ਕਰਨਾ ਸੀ ਜੀ।
ਹਿਸਟਰੀ ਸ਼ੀਟਰ ਹੈ ਜੀ ਕੋਈ, ਪਹਿਲੇ ਵੀ ਕੇਸ ਨੇ ਇਹਦੇ?
ਇੱਕ ਮੁਕੱਦਮਾ ਹੈ ਜੀ ਇਹਦੇ ਤੇ ਦਰਜ, 2020 ਦਾ ਮੁਕੱਦਮਾ, ਜਿਸ 'ਚ 20 ਗ੍ਰਾਮ ਹੀਰੋਇਨ ਇਹਦੇ ਕੋਲ ਬਰਾਮਦ ਹੋਈ ਸੀ ਜੀ।
ਤੇ ਇਹ ਤੇ ਪਹਿਲੇ ਉਸ ਜਿਹੜੀ ਹੀਰੋਇਨ ਉਦੋਂ ਬਰਾਮਦ ਹੋਈ ਸੀ, ਉਹ ਤੇ ਵੀ ਕੇਸ ਹੋਇਆ ਸੀਗਾ, ਜੇਲ੍ਹ 'ਚ ਵੀ ਗਿਆ ਸੀਗਾ ਜੀ?
ਜੇਲ੍ਹ 'ਚ ਗਿਆ ਸੀ ਜੀ, ਹਾਂਜੀ।
ਇਹਦਾ ਪਹਿਲੇ ਹੋਰ ਕੋਈ ਲਿੰਕ ਸਾਨੂੰ ਮਿਲਾ ਹੈ, ਕਿੱਥੋਂ ਇਹਨੇ ਹੀਰੋਇਨ ਲਿਆਂਦੀ, ਕਿੱਥੋਂ ਇਹਨੇ ਹਥਿਆਰ ਲਿਆਂਦੇ, ਕਿਸ ਤਰ੍ਹਾਂ ਕਿੰਨੇ ਦੇ ਹਥਿਆਰ ਲਿਆਂਦੇ?
ਹਥਿਆਰ ਤਾਂ ਇਹਨੇ ਦੱਸਿਆ ਕਿ ਇਹ ਯੂਪੀ ਮੇਡ ਹਥਿਆਰ ਹੈਗਾ ਹੈ, ਜਿਹੜਾ ਕਿ ਉੱਥੋਂ ਯੂਪੀ ਤੋਂ ਇਹਨੇ 45,000 ਦੇ ਵਿੱਚ ਪਰਚੇਸ ਕੀਤਾ ਸੀਗਾ ਜੀ।
ਜਿਸ ਤਰ੍ਹਾਂ ਇਹਨਾਂ ਜਿਹੜਾ ਨੈਟਵਰਕ ਇਹ ਚਲਾਉਂਦਾ ਸੀਗਾ, ਇਹਦੇ ਹੋਰ ਵੀ ਸਾਥੀ ਹੋਣਗੇ ਜਿਹੜੇ ਇਸ ਧੰਦੇ ਦੇ ਵਿੱਚ ਸ਼ਾਮਲ ਹੈ, ਉਹ ਵੀ ਸਾਹਮਣੇ ਆਏ ਨੇ?
ਜੀ, ਅਸੀਂ ਉਹਨਾਂ 'ਤੇ ਕੰਮ ਕਰ ਰਹੇ ਹਾਂ। ਅਸੀਂ ਲੱਖਾਂ ਨਾਂ ਦਾ ਬੰਦਾ ਆ ਜਿਹਦਾ ਨਾਂ ਸਾਹਮਣੇ ਆਇਆ, ਅਸੀਂ ਉਹਨੂੰ ਛੇਤੀ ਕਾਬੂ ਕਰ ਲਾਂਗੇ ਜੀ।
ਤੇ ਹੁਣ ਐਟ ਪ੍ਰੈਜ਼ੈਂਟ ਤੁਸੀਂ ਉਹਦਾ ਕੋਈ ਰਿਮਾਂਡ ਜਾਂ ਫਿਰ ਕੋਈ ਗੱਲ ਕਰ ਰਹੇ ਹੋ, ਅੱਗੇ ਅਗਲਾ ਸਟੈਪ ਕੀ ਲੈ ਰਹੇ ਹੋ?
2 ਦਿਨ ਦਾ ਰਿਮਾਂਡ ਹੈ ਜੀ, ਉਹਦੇ ਵਿੱਚ ਅਸੀਂ ਇਹਦੇ ਤੋਂ ਪੁੱਛਗਿੱਛ ਕਰਾਂਗੇ ਕਿ ਬੈਕਵਰਡ ਤੇ ਫਾਰਵਰਡ ਲਿੰਕੇਜਸ ਕੀ ਆ, ਫਿਰ ਉਹਦੇ 'ਤੇ ਕੰਮ ਕਰਾਂਗੇ ਜੀ।
ਠੀਕ ਹੈ ਸਰ। ਸੋ ਇਹ ਸੀ ਨਵਜੋਤ ਸਿੰਘ ਸੰਧੂ, ਜਿਹੜੇ ਕਿ ਜਿਨ੍ਹਾਂ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤਾ ਗਿਆ ਆਰੋਪੀ ਪਹਿਲੇ ਹਿਸਟਰੀ ਸ਼ੀਟਰ ਹੈ, ਪਹਿਲੇ ਵੀ ਉਹਦੇ ਤੇ ਪਰਚੇ ਦਰਜ ਨੇ। ਹੁਣ ਜਿਹੜਾ ਅੱਜ ਦੀ ਤਵਾਰੀਖ ਦੇ ਵਿੱਚ ਜਿਹੜਾ ਅੱਜ ਉਹਨਾਂ ਦੇ ਕੋਲੋਂ ਹੈਰੋਇਨ, ਡਰੱਗ ਮਨੀ ਦੇ ਨਾਲ ਨਾਲ ਹਥਿਆਰ ਬਰਾਮਦ ਹੋਏ ਨੇ, ਇਹਦੇ ਬੈਕਵਰਡ ਔਰ ਫਾਰਵਰਡ ਲਿੰਕ ਹੋਰ ਖੰਗਾਲੇ ਜਾ ਰਹੇ ਨੇ, ਉਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਕਿੱਥੋਂ ਇਹਨਾਂ ਨੇ ਹਥਿਆਰ ਲਏ ਸੀ ਔਰ ਕਿਸ ਨੂੰ ਇਹ ਡਰੱਗ ਸਪਲਾਈ ਕਰਦਾ ਸੀਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।